2012 ਮਾਡਲ ਆ, PB 13 Sangrur ਦਾ ਨੰਬਰ ਆ ਵੀਰੇ।
ਹਾਂਜੀ, ਠੀਕ ਹੈ ਜੀ।
ਅਗਲੇ ਟਾਇਰ 50 ਕੁ ਪੈਸੇ ਆ, ਪਿਛਲੇ ਹੈਗੇ ਆ 90 95 ਪੈਸੇ।
ਹਾਂਜੀ,
ਨਾਲ ਦੇ ਟਾਇਰ 90 ਪੈਸੇ ਆ, 1000 ਕੁ ਘੰਟਾ ਚੱਲਿਆ।
1000 ਘੰਟਾ ਚੱਲਿਆ ਹੋਇਆ।
ਹਾਂਜੀ, ਨੰਬਰ ਬਠਿੰਡੇ ਦਾ ਆ ਗਿਆ ਦਾ ਸਿਕੰਦਰ।
ਹਾਂਜੀ
ਟਾਇਰ ਪਿਛਲੇ ਟਾਇਰ ਤਾਂ 90 95 ਪੈਸੇ ਆ, ਮੂਹਰਲੇ 75 80 ਪੈਸੇ। ਦੇਗੀ ਚੁੱਲ੍ਹੇ 'ਚ ਆ ਵੀਰੇ, 2019 ਮਾਡਲ ਆ।
ਹਾਂਜੀ,
ਟਾਇਰਾਂ ਦੀ ਗੱਲ ਕਰੀਏ 75 ਪੈਸੇ ਟਾਇਰ ਨਾਲ ਦੇ, 2400 ਘੰਟਾ ਚੱਲਿਆ। ਇਹ 2015 ਮਾਡਲ ਆ, ਫੁੱਲ ਸਾਫ ਟਰੈਕਟਰ ਆ।
ਠੀਕ ਹੈ ਜੀ,
ਕੰਡੀਸ਼ਨ ਜਾਣੀ 17 ਮਾਡਲ ਵਰਗੀ ਪਈ ਹੈ।
ਠੀਕ ਹੈ। ਇੰਜਨ ਗੇਅਰ ਦਾ?
4 ਸਟਾਰ ਇੰਜਨ ਗੇਅਰ ਦਾ ਫੁੱਲ ਚੰਗਾ, ਕਿਰਲੋਸਕਰ ਇੰਜਨ, ਡਬਲ PTO ਆ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਦਾ ਸਹੀ ਹੈ ਜਮਾਂ।
ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਬਾਈ ਘਾਕਣੇ ਕੋਲੇ। ਸਤਿ ਸ੍ਰੀ ਅਕਾਲ ਬਾਈ ਕਾਕਣ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਕਾਕਣ?
ਠੀਕ ਹੈ, ਵਧੀਆ ਸਿਕੰਦਰ, ਤੂੰ ਹੁਣ ਚੜ੍ਹਦੀ ਕਲਾ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਕਾਕਣ?
ਅੱਜ ਦਿਖਾ ਦੇਣਾ ਉਹ 7-8 ਟਰੈਕਟਰ।
7-8। ਪਿੰਡ ਵੀ ਹੁੰਦੇ ਆ ਨਾ, ਇੰਨਾ ਕਮਾਲ ਪਿੰਡ ਹੁੰਦਾ।
ਪਿੰਡ ਵੀ ਹੁੰਦੇ ਫਾਈਨਾ ਕਮਾਲ ਤੋਂ ਹੁੰਦੇ ਆ 15 ਤੋਂ 20 ਟਰੈਕਟਰ।
ਠੀਕ ਹੈ, 15 ਤੋਂ 20 ਟਰੈਕਟਰ ਹੁੰਦੇ ਆ ਤਕਰੀਬਨ।
ਹਾਂਜੀ,
ਠੀਕ ਹੈ, ਹੁਣ ਆਪਾਂ 450 DI S ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸੀ ਜਰਾ।
2012 ਮਾਡਲ ਆ, PB 13 Sangrur ਦਾ ਨੰਬਰ ਆ ਵੀਰੇ।
ਹਾਂਜੀ, ਠੀਕ ਹੈ ਜੀ,
ਅਗਲੇ ਟਾਇਰ 50 ਕੁ ਪੈਸੇ ਆ, ਪਿਛਲੇ ਹੈਗੇ ਆ 90 95 ਪੈਸੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਚੰਗਾ ਹੈ?
ਇੰਜਨ ਗੇਅਰ ਦਾ ਫੁੱਲ ਚੰਗਾ, ਬਾਹ ਕੇ ਲੈ ਜਾਓ।
ਇੰਜਨ ਗੇਅਰ ਦਾ ਮਿੱਤਰੋ ਬਾਈ ਕਹਿੰਦਾ ਬਾਹ ਕੇ ਤਸੱਲੀ ਕਰਕੇ ਵੱਢ ਕੇ ਲੈ ਜਿਓ। ਤੇ ਮਾਡਲ 12 ਤੇ 2,62,000 ਲਿਖੀ ਖੜਾ ਜਾਇਜ਼।
240 ਦਾ ਦੇ ਦਿਆਂਗੇ ਜੀ, ਮੌਕੇ ਤੇ ਕਰ ਦਿਆਂਗੇ ਮਾਨ।
ਮੌਕੇ ਤੇ ਹੋਰ ਵੀ ਡਿਸਕਾਊਂਟ ਹੋ ਜੂ ਮਿੱਤਰੋ ਇਹ ਚੋਂ। ਮੂਹਰੇ ਆ ਗਿਆ 5210 ਜੌਂਡੀਅਰ, ਗੇਅਰ ਪ੍ਰੋ ਹੈ। ਤੇ ਟਰੈਕਟਰ ਬਾਰੇ ਦੱਸੀ ਜਰਾ ਬਾਈ।
ਗੇਅਰ ਪ੍ਰੋ 2022 ਮਾਡਲ ਆ ਸਿਕੰਦਰ ਇਹ, ਨਾਲ ਦੇ ਟਾਇਰ 90 ਪੈਸੇ ਆ, 1000 ਕੁ ਘੰਟਾ ਚੱਲਿਆ।
ਹਾਂਜੀ ਹਾਂਜੀ, 1000 ਘੰਟਾ ਚੱਲਿਆ ਹੋਇਆ।
ਹਾਂਜੀ,
ਤੇ ਆਹ ਵੇਟ ਵੂਟ ਕੰਪਨੀ ਵਾਲੀ ਨੇ ਹੈ।
ਆਹ ਸਾਰਾ ਸਮਾਨ ਨਾਲ ਦਾ, ਛਤਰੀ ਛੱਪਾ ਸਭ ਕੁਝ ਨਾਲ ਦਾ।
ਠੀਕ ਹੈ, ਠੀਕ ਹੈ।
ਤੇ 7.5 ਲੱਖ ਰੁਪਈਆ ਡਿਮਾਂਡ ਆ।
ਤੇ ਹਾਂਜੀ,
ਸਰਸੇ ਦਾ ਨੰਬਰ ਆ, NOC ਮਿਲ ਜੂਗੀ ਤੇ 7 ਲੱਖ ਦਾ ਦੇ ਦਿਆਂਗੇ।
NOC ਮਿਲ ਜੂ। 7 ਲੱਖ ਦਾ ਮਿੱਤਰੋ ਇਹ ਬਣੂ, 50,000 ਦਾ ਡਿਸਕਾਊਂਟ ਹੋ ਗਿਆ ਇਹ ਚੋਂ।
ਹਾਂਜੀ,
ਤੇ ਇੰਜਨ ਗੇਅਰ ਦਾ ਚੰਗਾ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਰੇਜ ਨਾਲ ਹੈ ਤੇ ਸਾਰਾ ਟਰੈਕਟਰ ਚੰਗਾ।
ਅੱਗੇ ਆ ਗਿਆ
ਮੂਹਰੇ ਆ ਗਿਆ 241 ਮੈਸੀ DI, ਇਹਦੇ ਬਾਰੇ ਦੱਸੀ ਬਾਈ।
2011 ਮਾਡਲ ਆ, ਨੰਬਰ ਬਠਿੰਡੇ ਦਾ ਆ ਗਿਆ ਦਾ ਸਿਕੰਦਰ।
ਹਾਂਜੀ,
ਟਾਇਰ ਪਿਛਲੇ ਟਾਇਰ ਤਾਂ 90 95 ਪੈਸੇ ਆ, ਮੂਹਰਲੇ 75 80 ਪੈਸੇ ਆ।
ਠੀਕ ਹੈ। ਰੰਗ ਪੇਂਟ ਦਾ ਸਾਰਾ ਰੇਜ ਨਾਲ ਹੈ,
MRF ਦੇ ਟਾਇਰ ਆ, ਰੰਗ ਪੇਂਟ ਦਾ ਰੀਜਨਲ ਆ, ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਦਾ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਟਾਇਰ ਟੂਰ ਘਾੜਿਆਂ ਵਰਗੇ ਪਏ ਨੇ ਜਮਾ। ਤੇ ਰੇਟ ਕਿੰਨਾ ਇਹਦਾ?
ਡਬਲ ਕਲੱਚ ਆ ਗਿਆ ਤੇ ਡਿਸਕ ਬ੍ਰੇਕਾਂ ਆ ਗਿਆ, ਸਾਦੀ ਕਟਾਈ ਚ।
ਹਾਂਜੀ ਹਾਂਜੀ, ਠੀਕ ਹੈ। ਰੇਟ?
345 ਰੇਟ ਆ, 310 ਦਾ ਦੇ ਦਿਆਂਗੇ ਵੀਰੇ,
ਹਾਂਜੀ, ਤਿੰਨ ਦਾ ਪੂਰੇ ਤਿੰਨ ਦਾ ਹੀ ਕਰ ਦੇਣਾ ਯਾਰ, ਪੂਰੇ ਤਿੰਨ ਦਾ ਹੀ ਲੈ ਜਿਓ ਮਿੱਤਰੋ।
ਪੂਰੇ ਦਾ ਦੇ ਦਿਆਂਗੇ। ਚਲੋ
ਤੇ 45,000 ਇਹ ਚੋਂ ਡਿਸਕਾਊਂਟ ਹੋ ਗਿਆ। ਮੂਹਰੇ 855 ਆ ਗਿਆ ਦੇਗੀ ਚੁੱਲ੍ਹੇ 'ਚ।
2000 ਦੇਗੀ ਚੁੱਲ੍ਹੇ 'ਚ ਆ ਵੀਰੇ, 2019 ਮਾਡਲ ਆ।
ਹਾਂਜੀ,
ਟਾਇਰਾਂ ਦੀ ਗੱਲ ਕਰੀਏ 75 ਪੈਸੇ ਟਾਇਰ ਨਾਲ ਦੇ, 2400 ਘੰਟਾ ਚੱਲਿਆ।
ਠੀਕ ਹੈ ਜੀ।
ਫੁੱਲ ਸਾਫ ਟਰੈਕਟਰ ਹੈ, ਪਹਿਲੀ ਪਾਰਟੀ ਦਾ, ਹਰਿਆਣਾ ਨੰਬਰ।
ਹਾਂ, ਪਹਿਲੀ ਪਾਰਟੀ ਦਾ ਹਰਿਆਣਾ ਨੰਬਰ ਹੈ, ਇੰਜਨ ਗੇਅਰ ਦਾ ਓਕੇ ਹੈ ਤੇ ਮਾਡਲ 19, 585 ਡਿਮਾਂਡ ਹੈ। ਦੇਣਾ ਕਿੰਨੇ ਦਾ?
5.5 ਦਾ ਦੇ ਦਿਆਂਗੇ ਵੀਰੇ, 14 ਦੇ ਟਾਇਰਾਂ 'ਚ।
5.5 ਦਾ ਮਿੱਤਰੋ ਇਹ ਟਰੈਕਟਰ ਬਣੂ, 14 ਦੇ ਟਾਇਰਾਂ 'ਚ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਚੰਗਾ ਹੈ ਯਾਨੀ ਕਿ ਰੰਗ ਪੇਂਟ ਦਾ ਵੀ।
ਫੁੱਲ ਚੰਗਾ, ਚਾਬੀ ਲੱਗ।
ਤੇ ਮੂਹਰੇ ਫੇਰ 855 ਆ ਗਿਆ।
ਇਹ 2015 ਮਾਡਲ ਆ, ਫੁੱਲ ਸਾਫ ਟਰੈਕਟਰ ਆ।
ਠੀਕ ਹੈ ਜੀ,
ਕੰਡੀਸ਼ਨ ਜਾਨੀ 17 ਮਾਡਲ ਵਰਗੀ ਪਈ ਹੈ।
ਕੰਡੀਸ਼ਨ 17 ਮਾਡਲ ਵਰਗੀ ਪਈ ਹੈ। ਤੇ ਇੰਜਨ ਗੇਅਰ ਦਾ ਵੀ ਚੰਗਾ ਹੈ?
ਇੰਜਨ ਗੇਅਰ ਦਾ ਫੁੱਲ ਚੰਗਾ।
ਇੰਜਨ ਗੇਅਰ ਦਾ ਵੀ ਫੁੱਲ ਚੰਗਾ ਹੈ। ਮੂਹਰੇ ਘੋੜਾ ਬੰਪਰ ਲੱਗਿਆ ਹੋਇਆ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਕਿੰਨੇ ਰਹੂ?
ਮਾਡਲ 15 ਵੀਰੇ।
15। ਤੇ ਰੇਟ?
70 75 ਪੈਸੇ ਟਾਇਰ ਆ।
ਹਾਂਜੀ।
ਰੇਟ 5 ਲੱਖ ਤੇ 15,000 ਆ।
ਤੇ ਦੇਣਾ ਕਿੰਨੇ ਦਾ?
480 ਦਾ ਦੇ ਦਾਂਗੇ ਵੀਰੇ।
4,80,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
35,000 ਦਾ ਮਾਨਤਾਨ ਹੋ।
35,000 ਰੁਪਿਆ ਡਿਸਕਾਊਂਟ ਇਹਦੇ ਵਿੱਚੋਂ ਹੈ। ਮੂਹਰੇ ਫੇਰ 55 ਆ ਗਿਆ ਬਾਈ।
2012 ਮਾਡਲ ਆ।
ਹਾਂਜੀ।
4.25 ਲੱਖ ਰੁਪਈਆ ਡਿਮਾਂਡ ਆ ਵੀਰੇ ਇਹਦੀ।
ਹਾਂਜੀ।
ਤੇ ਪਿਛਲੇ ਟਾਇਰ ਨਵੇਂ ਲਾਏ ਆਪਾਂ, ਅਗਲੇ ਟਾਇਰ ਅੱਧੇ ਆ।
ਪਿਛਲੇ ਟਾਇਰ ਨਵੇਂ ਨੇ, ਅਗਲੇ ਅੱਧੇ ਨੇ।
ਪਾਵਰ ਸਟੀਅਰਿੰਗ ਆ, ਡਬਲ ਪੰਪ ਆ।
ਠੀਕ ਹੈ। ਇੰਜਨ ਗੇਅਰ ਦਾ?
4 ਸਟਾਰ, ਇੰਜਨ ਗੇਅਰ ਦਾ ਫੁੱਲ ਚੰਗਾ, ਕਿਰਲੋਸਕਰ ਇੰਜਨ।
ਕ੍ਰਾਸ ਕਰ ਇੰਜਨ 'ਚ। ਤੇ ਦੇਣਾ ਕਿੰਨੇ ਦਾ ਕੱਕਣੇ ਇਹ?
ਇਹ 4 ਲੱਖ ਦਾ ਦੇ ਦਿਆਂਗੇ ਜੀ।
ਪੂਰੇ ਦਾ?
ਹਾਂਜੀ।
ਪੂਰੇ 4 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਬਾਈ ਜੀ, ਇਸ ਤੋਂ ਇਲਾਵਾ ਹੋਰ ਵੀ ਹੁੰਦੇ?
ਆ 52 4 ਆ ਗਿਆ, 2011 ਮਾਡਲ ਆ।
ਠੀਕ ਹੈ ਜੀ।
4,15,000 ਰੁਪਈਆ ਡਿਮਾਂਡ ਆ ਸਿਕੰਦਰ ਇਹਦੀ।
ਹਾਂਜੀ।
ਤੇ 75 ਪੈਸੇ ਟਾਇਰ ਇਹਦੇ ਹੈਗੇ ਆ।
75 ਪੈਸੇ ਟਾਇਰ ਨੇ।
ਡਬਲ ਪੀਟੀਓ ਆ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਦਾ ਸਹੀ ਹੈ ਜਮਾਂ।
Double PTO, power steering, engine gear ਦਾ ਸਹੀ ਹੈ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਨਿਗਾਹ ਮਰਾ ਦੇ, ਫੁੱਲ ਚੰਗਾ ਟਰੈਕਟਰ ਆ, ਰਿੰਬਾਂ ਰੁੰਬਾਂ ਦਾ
ਫੁੱਲ ਚੰਗਾ ਟਰੈਕਟਰ ਹੈ, ਰਿੰਬਾਂ ਰੂੰਬਾਂ ਦਾ ਪੂਰਾ ਸਾਫ। ਦੇਣਾ ਕਿੰਨੇ ਦਾ ਇਹ?
ਇਹ ਦੇ ਦਿਆਂਗੇ ਵੀਰੇ 380 ਦਾ।
380 ਦਾ?
ਹਾਂ।
ਠੀਕ ਹੈ, 3,80,000 ਦਾ ਮਿੱਤਰੋ ਇਹ ਬਣੂ।
35,000 ਇਹ ਚੋਂ ਮਾਨਤਾਨ ਹੋ।
35,000 ਇਹ ਚੋਂ ਮਾਨਤਾਨ ਹੋ ਗਿਆ। ਇਸ ਤੋਂ ਇਲਾਵਾ ਤਾਂ ਪਿੰਡ ਵੀ ਹੁੰਦੇ ਆ ਨਾ?
ਪਿੰਡ ਵੀ ਖੜੇ ਆ ਟਰੈਕਟਰ।
ਠੀਕ ਹੈ ਜੀ।
ਸੰਪਰਕ ਕਰ ਲਓ ਬਾਈ ਜੀ।
ਠੀਕ ਹੈ ਜੀ, ਪਿੰਡ ਕਿਹੜਾ?
ਚੱਕ ਰੁਲਦੂ ਸਿੰਘ ਵਾਲਾ, ਡੱਬਵਾਲੀ ਬਠਿੰਡਾ ਰੋਡ ਤੇ ਪਿੰਡ ਆਪਣਾ।
ਠੀਕ ਹੈ ਜੀ।
ਫੋਨ ਨੰਬਰ ਹੈਗਾ 99887 45430, 99887 45430।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਮਿੱਤਰੋ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।